ਟੈਟਾ ਦਾ ਬੰਦ ਕਰਾ ਦਾਨੂੰ ਹੋਰ ਤਾਂ ਛੋਟੋ ਕੋਦ ਇਹਨਾਂ ਤੋਂ ਨਹੀਂ ਹੋ ਸਕਦਾ ਅਸੀਂ ਆਸ ਨਹੀਂ ਕਰਦੇ ਬੰਦ ਕਰਾ ਦੇ ਯਾਰ ਇੱਕ ਨਾ ਹੀ ਬੰਦ ਕਰਾ ਦਾਨੂੰ ਮਾਮਾ ਦੇ ਪੁੱਤ ਮਰ ਰਹੇ ਹੈ ਗਲੀਆਂ ਨਾਲੀਆਂ ਤੇ ਪਏ ਮੇਰੀ ਰਾਮਗੜੀਆ ਭਾਈ ਚਾਰੇ ਸਵਰਨਕਰ ਭਾਈ ਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤੇ ਮੈਂ ਵਾਹਿਗੁਰੂ ਅੱਗੇ ਗੁਰੂ ਰਾਮਦਾਸ ਪਾਸ਼ਾ ਮੈਂ ਗੁਰੂ ਰਾਮਦਾਸ ਪਾਸ਼ਾ ਅੱਗੇ ਅਰਦਾਸ ਬੇਨਤੀ ਕਰਦਾ ਮੈਨੂੰ ਸਮਾਤ ਬਖਸ਼ਣ ਕੇ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸੰਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤ ਟਿੱਪਣੀ ਨਾ ਨਿਕਲੇ ਬੱਤਸ਼ੀ ਦੇ ਕਾਲ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਲੋਕ ਸਭਾ ਚੋਣਾਂ ਦੇ ਵਿੱਚ ਜਿੱਥੇ ਲੀਡਰ ਆਪਣੇ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ ਉੱਥੇ ਆਮ ਆਦੀ ਪਾਰਟੀ ਦੇ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ ਵੱਲੋਂ ਇੱਕ ਜਾਤੀ ਤੌਰ ਦੇ ਉੱਤੇ ਕੋਈ ਟਿੱਪਣੀ ਕੀਤੀ ਗਈ ਸੀ ਜਿਹਦੇ ਚਲਦਿਆ ਜੋ ਮਾਫੀ ਮੰਗਣ ਦੇ ਲਈ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਤੇ ਉੱਥੇ ਲੋਕਾਂ ਵੱਲੋਂ ਉਹਨਾਂ ਨੂੰ ਨਸ਼ੇ ਦੇ ਮੁੱਦੇ ਨੂੰ ਲੈ ਕੇ ਕਈ ਸਵਾਲ ਕੀਤੇ ਗਏ ਅਕਾਲ ਤਖਤ ਸਾਹਿਬ ਸਿੱਖ ਧਰਮ ਦੀ ਸਭ ਤੋਂ ਵੱਡੀ ਅਦਾਲਤ ਉੱਥੇ ਨਾਤਮਸਤਕ ਹੋਣ ਲਈ ਤੇ ਨਾਲ ਬਰਤਨਾਂ ਦੀ ਜੋੜਿਆਂ ਦੀ ਸੇਵਾ ਕੀਤੀ ਆ ਤੇ ਸ਼ਾਮ ਤੱਕ ਮੇਰੇ ਤਾਂ ਕਿੱਥੇ ਸੇਵਾ ਕਰਾਂਗੇ ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੌਣ ਜਲਸੀ ਦਰਾਨ ਇੱਕ ਸਟੇਜ ਦੇ ਉੱਤੋਂ ਰਾਮ ਗੜੀਆ ਭਾਈਚਾਰੇ ਸਵਰਨ ਕਰ ਭਾਈਚਾਰੇ ਬਾਰੇ ਜਾਣੇ ਅਣਜਾਣੇ ਵਿੱਚ ਗਲਤ ਸ਼ਬਦ ਮੂੰਹ ਚੋਂ ਨਿਕਲ ਗਏ ਸੀ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਰਾਮ ਗੜੀਆ ਭਾਈਚਾਰੇ ਸਵਰਨ ਕਰ ਭਾਈਚਾਰੇ ਨੂੰ ਜੇ ਕੋ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤੇ ਮੈਂ ਵਾਹਿਗੁਰੂ ਅੱਗੇ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਕਿ ਮੈਨੂੰ ਸਮੱਤ ਬਖਸ਼ਣ ਅੱਗੇ ਤੋਂ ਕਿਸੇ ਵੀ ਭਾਈਚਾਰੇ ਸਬੰਧੀ ਸਾਰੇ ਭਾਈਚਾਰੇ ਐਸ ਸੀ ਬੀ ਸੀ ਜਰਨਲ ਕੋਈ ਵੀ ਕੈਟਾਗਰੀ ਆ ਸਾਡੇ ਭਰਾ ਨੇ ਸਾਡੇ ਪਰਿਵਾਰ ਨੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਮੈਨੂੰ ਸਮਾਤ ਬਖਸ਼ਣ ਕਿ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸੰਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤ ਟਿੱਪਣੀ ਨਾ ਨਿਕਲੇ ਤਾਂ ਮੈਂ ਆਸ ਵੀ ਕਰਦਾ ਸਮੂਹ RAM ਗੜੀਆ ਭਾਈਚਾਰਾ ਸਮੂਹ ਸਵਰਨਕਰ ਭਾਈਚਾਰਾ ਮੇਰੀ ਇਸ ਭੁੱਲ ਨੂੰ ਮਾਫ ਕਰਨਗੇ ਵੱਡਾ ਦਿਲ ਕਰਕੇ ਮੈਨੂੰ ਕੁਝ ਕਰਨ ਦਾਗਾ ਮੌਕਾ ਦੇਣਗੇ ਚਲੋ ਮੈਂ ਗੱਲਬਾਤ ਹੋਈ ਹੈ ਤੁਹਾਡੀ ਚਾਹੇ ਰਾਮਗੜੀਆ ਪਛਰਨਾ ਜਾਂ ਸਵਰਨਕਰ ਭਾਈਚਾਰੇ ਨਾਲ ਗੱਲਬਾਤ ਹੋਈ ਹੈ ਇਸ ਬੰਦੇ ਤੇ ਬਿਲਕੁਲ ਜਿਹੜੇ ਰਾਮਗੜੀਆ ਸਭਾ ਦੇ ਪੰਜਾਬ ਪ੍ਰਧਾਨ ਆ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਆ ਸਾਹਮਣੇ ਦੇ ਇੱਕ ਬਲਕਨ ਸਵਰਨਕਰ ਭਾਈਚਾਰੇ ਦੇ ਜਿਹੜੇ ਪ੍ਰਧਾਨ ਨੇ ਵਰਮਾ ਜੀ ਉਹਨਾਂ ਨਾਲ ਵੀ ਗੱਲ ਹੋਈ ਆ ਵੀ ਨਤਮस्तक ਹੋਵਾਂਗੇ ਤੇ ਓਟ ਆਸਰਾ ਲੈ ਕੇ ਰਾਮਗੜੀਆ ਬੁੰਗਾ ਜੀ ਦਾ ਬਾਬਾ ਜਸਾ ਸਿੰਘ ਜੀ ਰਾਮਗੜੀਆ ਮਹਾਰਾਜਾ ਉਹਨਾਂ ਦਾ ਓਟ ਆਸਰਾ ਲੈ ਕੇ ਅਕਾਲ ਤਖਸ ਪਾਤਸ਼ਾਹ ਜਿਹੜੀ ਸਿੱਖ ਕੌਮ ਦੀ ਸਭ ਤੋਂ ਵੱਡੀ ਅਦਾਲਤ ਆ ਉਥੋਂ ਓਟਾਂ ਅਸਰਾ ਲੈ ਕੇ ਤੇ ਮਹਾਰਾਜ ਕਿਰਪਾ ਕਰੇ گا ਇਹੋ ਜੀ ਕੋਈ ਵੀ ਭੁੱਲ ਨਾ ਹੋਵੇ ਜੀ ਅੱਜ ਆਪਾਂ ਦਰਜਾ ਇੱਕ ਨੌਜਵਾਨ ਨੇ ਨਸ਼ਿਆਂ ਦੇ ਲੈ ਕੇ ਮੁੱਦੇ ਨੂੰ ਲੈ ਕੇ ਆਪਾਂ ਅਪੀਲ ਕੀਤੀ ਹੈ ਕਿ ਉਹ ਵਿਰੋਧ ਸਮੇਂ ਲੋ ਅਪੀਲ ਸਮੇਂ ਲੋ ਦੀ ਕਿ ਪੰਜਾਬ ਚੋਂ ਨਸ਼ਾ ਖਤਮ ਕਰ ਲੋ ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਕਿ ਕਹਣਾ ਚਾਹੁੰਦੇ ਬਿਲਕੁਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਮੇਨ ਪਾਲਿਸੀ ਇਹ ਹੈ ਕਿ ਜਿਹੜਾ ਇਹ ਜ਼ਹਿਰ ਆ ਨਸ਼ਿਆ ਰੂਪੀ ਸ਼ੀਮਾਂਦ ਰਿਆ ਆ ਉਹਨੂੰ ਖਤਮ ਕੀਤਾ ਜਾਵੇ ਸਾਰੇ ਪੁਲਿਸ ਅਫਸਰਾਂ ਨੂੰ ਇਹੋ ਤਾਈ ਦੀ ਮੁੱਖ ਮੰਤਰੀ ਸਾਹਿਬ ਨੂੰ ਤੇ ਸਾਡੇ ਵੱਲੋਂ ਵੀ ਤੇ ਮੈਂ ਇਹ ਵੀ ਬੇਨਤੀ ਕਰੂੰਗਾ ਜਿਹੜੇ ਪਿੰਡਾਂ ਦੇ ਵਿੱਚ ਨੰਬਰਦਾਰ ਆ ਜਾਂ ਕੋਈ ਸਾਡੇ ਭਰਾ ਭੈਣ ਆ ਜਿਹੜੇ ਆਪਦੇ ਨੰਬਰ ਲਵਾ ਕੇ ਜਿਹੜੇ ਸਮਗਲਰ ਆ ਉਹਨਾਂ ਦੀਆਂ ਜ਼ਮਾਨਤਾਂ ਦੇ ਜਾਂਦੇ ਆ ਜਾਂ ਵਕੀਲ ਸਮਗਲਰਾਂ ਦੀਆਂ ਜ਼ਮਾਨਤਾਂ ਦੇਣ ਲਈ ਕੇਸ ਲੜਦੇ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਜਦੋਂ ਕੋਈ ਸਮਗਲਰ ਦੂਜਾ ਤੀਜਾ ਪਰਚਾ ਹੋ ਜਾਂਦਾ ਜਾਂਬ ਡੀਕੇ ਫੜੀ ਜਾਂਦੀ ਆ ਪਤਾ ਤਾਂ ਸਾਰਿਆਂ ਨੂੰ ਹੁੰਦਾ ਪਈ ਇਹ ਬੰਦਾ ਕੀ ਕੰਮ ਕਰਦਾ ਫਿਰ ਉਹਦਾ ਕੇਸ ਨਹੀਂ ਲੜਨਾ ਚਾਹੀਦਾ ਵਕੀਲ ਨੂੰ ਕਿਸੇ ਜ਼ਮਾਨਤਗੀ ਨੂੰ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜ਼ਮਾਨਤ ਨਹੀਂ ਦੇਣੀ ਚਾਹੀਦੀ ਕਿਸੇ ਨੰਬਰਦਾਰ ਨੂੰ ਦਵਾਈ ਨਹੀਂ ਪਾਉਣੀ ਚਾਹੀਦੀ ਇਹਨਾਂ ਲੋਕਾਂ ਦਾ ਜੇ ਪਬਲਿਕ ਵੀ ਸਾਥ ਦੇਊਗੀ ਤੇ ਫੇਰ ਹੀ ਇਹਨਾਂ ਲੋਕਾਂ ਦਾ ਜਿਹੜਾ ਮੂੰਹ ਭੰਨਿਆ ਜਾਣਾ ਇਹਨਾਂ ਲੋਕਾਂ ਨੂੰ ਸਲਾਖਾਂ ਪਿੱਛੇ ਰਹਿਣ ਦਿੱਤਾ ਜੂ ਫੇਰ ਇਹ ਜ਼ਹਿਰ ਬੰਦ ਹੋਣਾ ਸਰਕਾਰ ਸੰਸੀਅਰ ਆ ਪੁਲਿਸ ਵੀ ਜੇ ਪਰਚਾ ਕੱਟ ਕੇ ਘੱਲਦੀ ਆ ਤੇ ਉਹ ਦੋ ਚੋਂ ਪੰਜਾਂ ਮਹੀਨੇ ਚ ਬੰਦੇ ਦੀ ਜਮਾਨਤ ਹੋ ਕੇ ਫੇਰ ਬਾਹਰ ਆ ਜਾਂਦਾ ਇਹ ਲੋਕ ਵੀ ਸਾਥ ਦੇਣ ਤੇ ਯਹਰ ਫੇਰ ਬੰਦ ਹੋ ਸਕਦਾ ਬਾਹਰ ਬਾਰੇ ਏਰੀਆ ਬਹੁਤ ਪੰਜਾਬ ਨੂੰ ਉਥੋਂ ਨਸ਼ਾ ਬਹੁਤ ਆ ਦੇਖੋ ਜਿਹੜੀ ਬਾਰਡਰ ਬੈਲਟ ਆ ਉਹਦੇ ਤੇ ਪੀਐਸਐਫ ਸੀਆਰਪੀ ਆਰਮੀ ਦੇ ਜਿਹੜੇ ਜਵਾਨ ਰਾਤ ਹੁੰਦੇ ਆ ਇਹ ਤੇ ਸੈਂਟਰ ਗਵਰਨਮੈਂਟ ਚਾਵੇ ਸਮਝ ਦੇ ਕੇ ਤੇ ਦੋ ਚੋਂ ਪੰਜਾਂ ਦਿਨਾਂ ਦੇ ਵਿੱਚ ਹੀ ਇਹ ਯਹਰ ਬੰਦ ਹੋ ਸਕਦਾ ਪੰਜਾਬ ਪੁਲਿਸ ਤੇ ਸਮੇਂ-ਸਮੇਂ ਤੇ ਖੇਪਾਂ ਫੜਦੀ ਰਹਿੰਦੀ ਆ ਪਰਚੇ ਵੀ ਹੁੰਦੇ ਆ ਅ ਕੱਲ ਪਰਸੋਂ ਹੀ ਪਠਾਨਕੋਟ ਪੁਲਿਸ ਨੇ 8 8.5 ਕਿਲੋ ਹੈਰੋਨ ਦੇ ਨਾਲ ਬੰਦੇ ਫੜੇ ਆ 5 6 ਤੇ ਰੋਜ਼ ਹੀ ਰਜਾਨਾ ਹੀ ਇਸ ਤਰ੍ਹਾਂ ਖੇਪਾਂ ਐ ਬਾਡਰ ਤੋਂ ਜੇ ਬੀਐਸਐਫ ਸੀਆਰਪੀ ਆਰਮੀ ਜੇ ਚਾਵੇ ਤੇ ਸੈਂਟਰ ਸਰਕਾਰ ਚਾਵੇ ਤੇ ਇਹ ਸਾਰਾ ਯਹਿਰ ਬੰਦ ਹੋ ਸਕਦਾ ਪਰ ਪੁਲਿਸ ਸਾਡੀ ਨੇ ਵੀ ਕਾਂਗਰਸ ਨੂੰ ਵਾਅਦਾ ਕੀਤਾ ਸੀ ਕਿ ਆਪਾਂ ਨਸ਼ਾ ਜਿਹੜਾ ਖਤਮ ਕਰਦਾਂਗੇ ਪੰਜਾਬ ਬਿਲਕੁਲ ਬਿਲਕੁਲ ਖਤਮ ਕਰਾਂਗੇ ਸਾਡੀ ਅੰਕੜਾ ਜਿਹਨੀਆਂ ਚੁਣੌਤੀ ਨਾਲ ਵੇਖਦੇ ਹੋ ਜੀ ਬਿਲਕੁਲ ਜਿਹੜਾ ਜ਼ਹਿਰ ਆਏ ਨਸ਼ਾ ਆ ਇਹਨੂੰ ਖਤਮ ਕਰਾਂਗੇ ਇਹ ਸਾਡੀ ਸਰਕਾਰ ਦਾ ਮੇਨ ਏਜੰਡਾ ਹੀ ਏ ਆ ਕਿ ਇਹ ਜ਼ਹਿਰ ਨੂੰ ਛੇਵੇਂ ਦਰਿਆ ਨੂੰ ਖਤਮ ਕੀਤਾ ਜਾਵੇ ਕੁਮਰ ਵਿਜੇ ਪ੍ਰਤਾਪ ਸਿੰਘ ਨੇ ਸਿੱਧੇ ਤੁਰਤ ਤੇ ਇਲਜ਼ਾਮ ਲਗਾ ਦਿੱਤੇ ਕਿ ਕੋਲ ਅਫਸਰ ਜਿਹੜੇ ਨੇ ਉਹ ਨਸ਼ਾ ਕਰ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਬਦਲੀ ਵੀ ਨਹੀਂ ਹੋ ਰਹੀ ਦੇਖੋ ਇਹ ਸਵਾਲ ਜਿਹੜਾ ਵਾਇਕੂਬਰ ਵਿਜੇ ਪ੍ਰਤਾਪ ਜੀ ਨੇ ਕੀਤਾ ਇਹ ਉਹਨਾਂ ਨੂੰ ਤੁਸੀਂ ਬਿਹਤਰ ਪੁੱਛ ਸਕਦੇ ਜੀ ਉਹਨਾਂ ਦੇ ਰਾਗਵ ਚੱਡਾ ਜੀ ਦਾ ਨਾਮ ਲੈ ਲਿਆ ਜੀ ਪੁਲਿਸ ਅਫਸਰਾਂ ਦੀ ਪੁਛਾਇਆ ਗਈ ਜੀ ਉਹਨਾਂ ਦੇ ਦੇਖੋ ਐਵੇਂ ਕਿਸੇ ਦਾ ਨਾਮ ਲੈਣਾ ਬਿਨਾ ਪ੍ਰੂਫ ਤੋਂ ਇਹ ਵੀ ਗਲਤ ਗੱਲ ਆ ਤੇ ਬਾਕੀ ਤੁਸੀਂ ਜਿਹੜੀ ਇਹ ਰਗਵ ਚੱਡਾ ਜੀ ਬਾਰੇ ਉਹਨਾਂ ਗੱਲ ਕੀਤੀ ਐ ਇਹ ਕੁਵਰ ਵੀ ਜੇ ਪ੍ਰਤਾਪ ਜੀ ਦਾ ਸਕਦੇ ਆ ਜਿਨ੍ਹਾਂ ਨੇ ਸਵਾਲ ਕੀਤਾ ਕੀ ਗੱਲ ਹੋਈ ਉਹ ਸਿਰਫ ਇੱਕ ਨਸ਼ਾ ਤਾਂ ਬੰਦ ਕਰਾ ਦਿਓ ਸਿਰਫ ਇੱਕ ਨਸ਼ਾ ਛੋਟਾ ਜਾ ਛਿੱਟਾ ਦਾ ਬੰਦ ਕਰਾ ਦੇਣ ਹੋਰ ਤਾਂ ਛੱਡੋ ਕੋਤ ਇਹਨਾਂ ਤੋਂ ਨਹੀਂ ਹੋ ਸਕਦਾ ਅਸੀਂ ਆਸ ਨਹੀਂ ਕਰਦੇ ਕਿੰਨਾ ਕੋ ਸ਼ੂਟਾਂ ਜਾਂ ਨਸ਼ਾ ਕਿੰਨਾ ਕੋ ਕਿਹੜੀ ਸਰਕਾਰ ਆਈ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਐ ਛੋਟਾ ਇਹ ਰੋਕ ਕੇ ਨਹੀਂ ਬੰਦ ਕਰਾ ਦਣ ਠੀਕ ਠੀਕ ਸੋ ਜਿਵੇਂ ਤੁਸੀਂ ਸੁਣਿਆ ਨਸ਼ਾ ਦੇ ਮੁੱਦੇ ਨੂੰ ਲੈ ਕੇ ਉਹਨਾਂ ਤੋਂ ਸਵਾਲ ਜਵਾਬ ਕੀਤੇ ਕੇਤੇ ਦੂਜੇ ਪਾਸੇ ਮੰਤਰੀ ਸਾਹਿਬ ਵੱਲੋਂ ਕਿਹਾ ਗਿਆ ਕਿ ਮੈਂ ਅੱਜ ਮਾਫੀ ਮੰਗਣ ਆਇਆ ਤੇ ਜੋ ਮੇਰ ਤੋਂ ਟਿੱਪਣੀ ਕੀਤੀ ਗਈ ਸੀ ਹਾਲਾਂਕਿ ਅੱਗੇ ਤੋਂ ਮੇਰ ਤੋਂ ਨਾ ਗਲਤੀ ਹੋਵੇ ਤੇ ਮੈਨੂੰ ਮਾਫ ਕਰ ਦਿੱਤਾ ਜਾਵੇ ਨਿਟਰ ਖਾਨ ਨਿਰਪੱਖ ਰਹਾ ਆਜ਼ਾਦ ਹਾਂ ਸੱਚ ਕਹਾਂ ਗੱਲ ਕਰਾਂਗੇ ਸਿਆਸੀ ਹਵਾ ਦੀ ਕੋਣ ਕੇ ਹੁਕਮ ਰਾਨਾ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਕਿਸਾਂ ਕੇ ਕੋਣ ਕਰ ਰਿਹਾ ਹੈ ਥੋੜੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਭੁੱਲਾਂਗੇ ਅੰਦਰੋਂ ਨੀਰਾਦ ਬਣਾਂਗੇ ਬੁਲੰਦ ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂ ਮਨੁੱਖਾਂ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਾਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸ਼ਸ਼ੀਕਲ ਜੀ ਮੈਂ ਹਕ ਕੁਲਰਾਜ ਹੰਦਾਵਾ ਤੇ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ